ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ, Diljit Dosanjh ਦਾ ਉਹਨਾਂ ਦੀ ਸਰਦਾਰ ਜੀ ਮੂਵੀ ਕਰਕੇ ਬਹੁਤ ਹੀ ਜ਼ਿਆਦਾ ਵਿਰੋਧ ਹੋਇਆ ਸੀ, ਕਿਉਂਕਿ ਮੂਵੀ ਦੇ ਵਿੱਚ ਪਾਕਿਸਤਾਨੀ ਐਕਟਰ ਹਾਨੀਆ ਆਮੀਰ ਸੀ। ਪਰ ਪੰਜਾਬ ਭਰ ਦੇ ਵਿੱਚੋਂ ਅਤੇ ਪੰਜਾਬੀ ਇੰਡਸਟਰੀ ਨੇ Diljit Dosanjh ਦੀ ਵੱਡੇ ਪੱਧਰ ਤੇ ਸਪੋਰਟ ਵੀ ਕਰੀ ਸੀ। ਪਰ Neeru Bajwa ਨੇ ਸਰਦਾਰ ਜੀ 3 ਮੂਵੀ ਤੋਂ ਦੂਰੀ ਬਣਾ ਲਈ ਸੀ ਤੇ ਉਸੇ ਮੁੱਦੇ ਨੂੰ ਲੈ ਕੇ ਉਹਨਾਂ ਨੂੰ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਟਰੋਲ ਵੀ ਕੀਤਾ ਗਿਆ ਸੀ। ਤੇ Diljit Dosanjh ਵੀ ਕਿਤੇ ਨਾ ਕਿਤੇ Neeru Bajwa ਤੋਂ ਨਾਰਾਜ਼ ਨਜ਼ਰ ਆਏ ਸੀ, ਕਿਉਂਕਿ ਉੱਥੇ ਹੀ Diljit Dosanjh ਨੂੰ ਸੱਚੀ ਸਪੋਰਟ ਦੀ ਲੋੜ ਸੀ। ਤੇ ਇੰਡੀਆ 'ਚ ਸਰਦਾਰ ਜੀ ਮੂਵੀ ਬੈਨ ਹੋਣ ਦੇ ਬਾਵਜੂਦ ਵੀ ਦੁਨੀਆ ਭਰ ਦੇ ਵਿੱਚ ਕਾਫੀ ਚੰਗਾ ਕਲੈਕਸ਼ਨ ਕਰ ਚੁੱਕੀ ਹੈ। ਤੇ ਸਰਦਾਰ ਜੀ 3 ਮੂਵੀ ਨੂੰ ਲੈ ਕੇ Diljit Dosanjh ਦਾ ਜਿੱਥੇ ਇੰਨਾ ਜ਼ਿਆਦਾ ਵਿਰੋਧ ਹੋ ਰਿਹਾ ਸੀ, ਪਰ ਫਿਰ ਵੀ Diljit Dosanjh Sardar ji 3 movie ਦੀ ਪੂਰੀ ਟੀਮ ਦੇ ਨਾਲ ਅਤੇ ਡਾਇਰੈਕਟਰਾਂ ਦੇ ਨਾਲ ਖੜਿਆ ਰਿਹਾ ਤੇ ਉਹਨਾਂ ਨੂੰ ਕਾਫੀ ਚੰਗਾ ਬਿਜ਼ਨਸ ਵੀ ਕਰਵਾ ਕੇ ਦਿੱਤਾ। ਤੇ ਹੁਣ Neeru Bajwa ਦੇ ਵੱਲੋਂ ਵੀ Diljit Dosanjh ਨੂੰ ਲੈ ਕੇ ਇੱਕ ਵੱਡਾ ਰਿਐਕਟ ਕੀਤਾ ਗਿਆ ਹੈ ਤੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਟੋਰੀ ਸ਼ੇਅਰ ਕਰਦਿਆਂ ਲਿਖਿਆ ਹੈ ਕਿ ਮੈਨੂੰ ਨਹੀਂ ਪਤਾ ਇਹ ਸਭ ਕਿਵੇਂ ਅਤੇ ਕਿੰਜ ਹੋਇਆ, ਪਰ ਮੈਂ ਆਲਵੇਜ਼ Diljit Dosanjh ਦੀ ਸਪੋਰਟ ਕਰਦੀ ਹਾਂ ਤੇ ਅੱਗੇ ਵੀ ਕਰਦੀ ਰਹਾਂਗੀ। ਤੇ ਜਿੱਥੇ ਉਹਨਾਂ ਨੂੰ ਮੇਰੀ ਸਪੋਰਟ ਦੀ ਲੋੜ ਆ, ਮੈਂ ਆਲਵੇਜ਼ ਉਹਨਾਂ ਦੇ ਨਾਲ ਖੜੀ ਹਾਂ, ਕਿਉਂਕਿ ਉਹਨਾਂ ਨੇ ਦੁਨੀਆ ਭਰ ਦੇ ਵਿੱਚ ਮਾਂ ਬੋਲੀ ਪੰਜਾਬੀ ਅਤੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ। ਸੋ ਜੇਕਰ ਤੁਸੀਂ ਵੀ Diljit Dosanjh ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।